ਪਠਾਨਕੋਟ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਬਾਰਵਾਰ ਬੱਬਰੀ ਬਾਈਪਾਸ ਨਾਕੇ ਤੇ ਇੱਕ ਵੱਡੀ ਦੁਰਘਟਨਾ ਹੋਣੋਂ ਟਲ ਗਈ। ਬਾਈਪਾਸ ਦੇ ਮੋੜ ਤੇ ਇੱਕ ਕਿੰਨੂਆਂ ਨਾਲ ਭਰਿਆ ਟਰੱਕ ਅਸੰਤੁਲਿਤ ਹੋਣ ਕਾਰਨ ਪਲਟ ਗਿਆ ਤੇ ਕਾਰ ਤੇ ਆ ਡਿੱਗਿਆ। ਕਾਰ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜੋ ਜਿਮ ਲਗਾ ਕੇ ਬਟਾਲਾ ਸਾਈਡ ਤੋਂ ਆਪਣੇ ਪਿੰਡ ਕੁਰਾਲਾ ਨੂੰ ਜਾ ਰਹੇ ਸਨ। ਗਨੀਮਤ ਇਹ ਰਹੀ ਕਿ ਟਰੱਕ ਕਾਰ ਦੇ ਪਿਛਲੇ ਪਾਸੇ ਡਿੱਗਿਆ, ਜਿਸ ਕਾਰਨ ਕਾਰ ਸਵਾਰ ਨੌਜਵਾਨ ਬਾਲ-ਬਾਲ ਬਚ ਗਏ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਟਰੱਕ ਡਰਾਈਵਰ ਨੂੰ ਵੀ ਸੱਟਾਂ ਲੱਗੀਆਂ ਹਨ, ਜਿਸ ਨੂੰ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਟਰੱਕ ਪਲਟਣ ਤੋਂ ਬਾਅਦ ਟਰੱਕ ਵਿੱਚ ਲੱਦੇ ਗਏ ਕਿਨੂਚ ਵੀ ਸੜਕ ਤੇ ਬਿਖਰ ਗਏ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਗੁਰਦਾਸਪੁਰ ਤੋਂ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮ ਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ, ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬੱਸ ਸਟੈਂਡ ਵਾਲੀ ਸਾਈਡ ਨੂੰ ਮੁੜਨਾ ਸੀ। ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗੇ ਸੀ, ਇਹਦੇ ਕੋਲ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ। ਆਪਾਂ ਤਿੰਨ ਜਾਣੇ ਸਵਾਰੀ।
ਸਾਰੇ ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਨੇ, ਸਾਰਾ ਬਚਾਅ ਹੀ ਹੋ ਗਿਆ ਜੀ।
ਮੇਰਾ ਨਾਮ ਸਤਵਿੰਦਰ ਮਸੀਹ ਹੈ ਜੀ। ਬੱਬਰੀ ਨਾਕੇ ਤੇ ਮੈਂ ਤੈਨਾਤ ਹਾਂ। ਬੱਬਰੀ ਨਾਕੇ ਤੇ ਮੈਂ ਖੜਾ ਸੀ ਜਦੋਂ ਆ ਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ, ਉਹਦੇ ਪਿੱਛੇ ਟਰੱਕ ਆ ਰਿਹਾ ਸੀ। ਜਦੋਂ ਇਹ ਨਾਕੇ ਦੇ ਤੇ ਉਹ ਮੋੜ ਕੱਟਣ ਲੱਗਾ ਟਰੱਕ ਵਾਲਾ, ਜਿਹੜੀ ਗੱਡੀ ਗਾੜੀ ਕਰੂਸ ਸੀ ਉਹ ਗਾੜੀ ਹੌਲੀ ਹੋ ਗਈ, ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ, ਉਹ ਪਠਾਨਕੋਟ ਮੋੜਨ ਲੱਗਾ, ਅਚਾਨਕ ਪਲਟ ਗਿਆ।
ਕੋਈ ਸਰ ਜਾਨੀ ਮਾਲੀ ਦਾ ਨੁਕਸਾਨ ਹੋਇਆ ਕੋਈ?
ਨਹੀਂ, ਬਚਾਅ ਹੋ ਗਿਆ ਹੈ। ਟਰੱਕ ਵਾਲੇ ਸੱਟ ਲੱਗੀ, ਸੱਟ ਲੱਗੀ ਆ, ਉਹ ਦਾਖਲ ਕਰਾਇਆ ਗਿਆ ਹਸਪਤਾਲ। ਤਿੰਨ ਨੌਜਵਾਨ ਕਾਰ 'ਚ ਖੜੇ ਵਿੱਚ ਹੀ ਤੇ ਤਿੰਨ ਹੀ ਟਰੱਕ 'ਚ ਸੀ। ਬਿਲਕੁਲ ਤਿੰਨੇ ਸਹੀ ਸਭ। ਆਈਓ ਸਾਹਿਬ ਆ ਗਏ ਨੇ, ਅਗਲੀ ਕਾਨੂੰਨੀ ਕੋਈ ਕਰਨੀ ਜੋ ਕਰਨੀ।